ਕੀ ਲੱਗਦਾ ਸਰ, ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇ?
ਕੋਈ ਵਿਰੋਧ ਨਹੀਂ ਭਾਰਤੀ ਜਨਤਾ ਪਾਰਟੀ ਦਾ। ਮੈਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਿਸਾਨ ਸੰਗਠਨ ਹੈ, ਭਾਰਤੀ ਜਨਤਾ ਪਾਰਟੀ ਕਿਸਾਨ ਮੋਰਚਾ, ਉਹਦਾ ਆਲ ਇੰਡੀਆ ਜਨਰਲ ਸੈਕਟਰੀ ਰਿਹਾ। ਤਾਂ ਸਾਡੇ ਨਾਲ ਵੀ ਤਾਂ ਕਿਸਾਨ ਹੀ ਹੋਣਗੇ ਜਿਹੜੇ ਲੱਗੇ ਹੋਣਗੇ। ਪਰ ਉਹ ਕੀ ਸੀ? ਉਹ ਸਾਡੀ ਵਿਚਾਰਧਾਰਾ ਤੋਂ ਪ੍ਰੇਰਿਤ ਸੀ। ਜਿਹੜੇ ਕਾਂਗਰਸ ਨਾਲ ਲੱਗਦੇ ਆ ਉਸ ਤੋਂ ਆ, ਜਿਹੜੇ ਕਮਿਊਨਿਸਟਾਂ ਦੀਆਂ ਜਥੇਬੰਦੀਆਂ ਨੇ ਉਹਨਾਂ ਨਾਲ ਲੱਗਦੇ ਆ ਉਹ ਕਾਮਰੇਡ ਨੇ, ਤੇ ਉਹ ਆਪਣੀ ਆਪਣੀ ਵਿਚਾਰਧਾਰਾ ਤੋਂ ਪ੍ਰੇਰਿਤ ਨੇ। ਕਿਸਾਨ ਜਿਹੜਾ ਨਾ ਬੜਾ ਪਵਿੱਤਰ ਨਾਮ ਆ, ਉਹ ਉਸ ਨਾਮ ਦਾ ਗਲਤ ਇਸਤੇਮਾਲ ਕਰਦੇ ਆ। ਇਹ ਸੂਬੇ ਦੇ ਹਾਲਾਤ ਖਰਾਬ ਕਰਨਗੇ। ਇਹਨੂੰ ਰਾਜਨੀਤਿਕ ਆਤੰਕਵਾਦ ਕਹਿੰਦੇ ਆ। ਮੈਂ ਕੱਲ੍ਹ ਵੀ ਕਿਹਾ, ਡੱਲੇਵਾਲ ਦੇ ਸਾਹਮਣੇ ਕਿਹਾ, ਮੇਰੇ ਨਾਲ ਹੀ ਸੀ ਬੈਠਾ, ਤੇ ਮੈਂ ਉਹਨਾਂ ਨੂੰ ਦੱਸਿਆ ਕਿ ਕਿਉਂ ਕਰਦੇ। ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਇਸ ਚੀਜ਼ ਦਾ। ਕਿ ਤੁਸੀਂ ਇਹ ਦੱਸੋ, ਆ ਜਿੰਨੇ ਇੱਥੇ ਬੈਠੇ ਆ, ਕਹਿੰਦੇ ਜੀ, ਮੈਨੂੰ ਕਹਿਣ ਲੱਗੇ ਸਾਡਾ ਸ਼ੁਭਕਰਮਨ ਨੂੰ ਸ਼ਹੀਦ ਕਰਤਾ। ਮੈਂ ਕਿਹਾ ਉਹ ਸਾਡਾ ਨਹੀਂ ਸੀ? ਜਿਹੜਾ ਵੀ ਜਿਹਦੀ ਵੀ ਹੱਤਿਆ ਹੋਵੇ, ਉਹ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ, ਉਸ ਦੀ ਅਸੀਂ ਨਿੰਦਾ ਕਰਦੇ ਹਾਂ। BJP ਤਾਂ ਉਹਦੇ ਹੱਕ 'ਚ ਹੀ ਨਹੀਂ ਹੁੰਦੀ। ਤੇ ਅਸੀਂ ਤਾਂ ਸਿੱਧਾ ਸਿੱਧਾ ਇਹ ਕਹਿੰਦੇ ਆ ਵੀ ਨਾ ਕਿਸੇ ਦੀ ਹੱਤਿਆ ਹੋਵੇ, ਨਾ ਅਸੀਂ ਐਸੇ ਹਾਲਾਤ ਪੈਦਾ ਕਰੀਏ। ਠੀਕ ਹੈ? ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਆ ਬੈਠੇ ਆ, ਇਹਨਾਂ 'ਚ ਦੱਸੋ ਕਿਹੜੇ BJP ਵਾਲੇ ਨੇ ਸ਼ੁਭਕਰਮਨ ਦੀ ਹੱਤਿਆ ਕੀਤੀ ਹੈ? ਕਹਿਣ ਲੱਗੇ ਜੀ ਇਹਨਾਂ 'ਚ ਤਾਂ ਕੋਈ ਨਹੀਂ ਹੈ, ਉਹ ਤਾਂ ਪੁਲਿਸ ਵਾਲਿਆਂ ਨੇ ਕੀਤੀ ਹੈ। ਮੈਂ ਕਿਹਾ ਬਈ ਫੇਰ ਜਦੋਂ ਇਹਨਾਂ 'ਚੋਂ ਕੋਈ ਨਹੀਂ ਹੈ ਤਾਂ ਇਹਨਾਂ ਨੂੰ ਕਿਉਂ ਘੇਰਦੇ ਆ? ਪੁਲਿਸ ਵਾਲਿਆਂ ਨੇ ਕੀਤੀ ਹੈ, ਮੈਂ DGP ਤਾਂ ਹੈ ਨਹੀਂ, ਮੈਂ ਤਾਂ ਪਾਰਟੀ ਦਾ ਲੀਡਰ ਹਾਂ। ਤੇ DGP ਕੋਲ ਜਾਓ, ਉਹਦੇ ਕੋਲ ਸ਼ਿਕਾਇਤ ਕਰੋ, ਠੀਕ ਹੈ ਨਾ? ਉਹਨੂੰ ਸਜ਼ਾ ਮਿਲਣੀ ਚਾਹੀਦੀ ਜਿਹਨੇ ਵੀ ਇਹ ਕੰਮ ਕੀਤਾ, ਅਸੀਂ ਉਸ ਦੇ ਖਿਲਾਫ ਹਾਂ। ਤੇ ਇਸ ਤਰ੍ਹਾਂ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਐਵੇਂ ਬਹਾਨਾ ਬਣਾ ਕੇ ਸਾਡੇ ਲੋਕਾਂ ਨੂੰ ਨਜਾਇਜ਼ ਪਰੇਸ਼ਾਨ ਕਰਨਾ। ਅਸੀਂ ਕਾਨੂੰਨ ਦਾ ਪਾਲਣ ਕਰਨ ਵਾਲੇ ਹਾਂ, ਦੇਸ਼ ਦੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਹਾਂ। ਡੈਮੋਕ੍ਰੇਸੀ ਜਿਹੜੀ ਹੈ, ਇਹਦੇ 'ਚ ਜਿਹੜੀਆਂ ਚੋਣਾਂ ਨੇ ਇੱਕ ਤਿਉਹਾਰ ਦੀ ਤਰ੍ਹਾਂ ਹੁੰਦੀਆਂ ਨੇ, ਇੱਕ ਪਰਵ ਹੁੰਦਾ, ਉਹ ਸਾਰਿਆਂ ਨੇ ਮਿਲ ਕੇ ਤਿਉਹਾਰ ਮਨਾਉਣਾ ਹੁੰਦਾ। ਇਸ ਤਰ੍ਹਾਂ ਥੋੜ੍ਹਾ ਕਿ ਮੈਂ ਤੁਹਾਨੂੰ ਜਾਣ ਨਹੀਂ ਦੇਣਾ ਜੀ, ਮੈਂ ਤੁਹਾਨੂੰ ਚੱਲਣ ਨਹੀਂ ਦੇਣਾ ਜੀ, ਇਹ ਕੋਈ ਆਤੰਕਵਾਦ ਥੋੜ੍ਹਾ ਆ ਗਿਆ। ਜੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਆ ਉਹ, ਜੇ ਦੇਸ਼ ਦੇ ਕਾਨੂੰਨ 'ਚ ਵਿਸ਼ਵਾਸ ਰੱਖਦੇ ਆ, ਤਾਂ ਨਿਸ਼ਚਿਤ ਆ ਕਿ ਸਾਰੀ ਜਗ੍ਹਾ BJP ਦੇ ਵਰਕਰ ਜਾਣਗੇ ਔਰ ਸਾਰੀ ਜਗ੍ਹਾ ਪ੍ਰਚਾਰ ਵੀ ਕਰਨਗੇ, ਤੇ ਉਹਦੇ 'ਚ ਰੋਕਣਾ ਇੱਕ ਗੁਨਾਹ ਜਿਹੜਾ ਵੀ ਕਰਦਾ।
ਸਰ, ਸੰਗਰੂਰ ਤੁਸੀਂ ਪਹੁੰਚੇ ਹੋ, ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਕੈਂਡੀਡੇਟ ਐਲਾਨ ਦਿੱਤੇ, ਪਰ ਸੰਗਰੂਰ ਤੋਂ ਭਾਰਤੀ ਜਨਤਾ ਪਾਰਟੀ ਵੱਲੋਂ ਕੋਈ ਵੀ ਕੈਂਡੀਡੇਟ ਹਜੇ ਐਲਾਨਿਆ ਨਹੀਂ।
ਸਾਨੂੰ ਹੁਣੇ ਸੂਚਨਾ ਦਿੱਤੀ ਆ ਮੀਟਿੰਗ 'ਚ ਕਿ ਅੱਜ ਹੀ ਕੈਂਡੀਡੇਟ ਆ ਜਾਏਗਾ, ਅੱਜ ਸ਼ਾਮ ਨੂੰ ਆ ਜਾਏਗਾ।
ਸਰ, ਸਿਮਰਨਜੀਤ ਸਿੰਘ ਮਾਨ ਜੀ ਦਾ ਕਾਰਜਕਾਲ ਰਿਹਾ ਐਮਪੀ ਦਾ, ਕਿਵੇਂ ਦੇਖਦੇ ਹੋ ਉਹਨਾਂ ਦੇ ਕੰਮ ਨੂੰ?
ਦੇਖੋ, ਸਿਮਰਨਜੀਤ ਮਾਨ, ਪਹਿਲੀ ਗੱਲ ਤਾਂ ਮੈਂ ਉਹਨਾਂ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ। ਉਹ ਦੇਸ਼ ਨੂੰ ਤੋੜਨ ਵਾਲੀ ਵਿਚਾਰਧਾਰਾ ਉਹਨਾਂ ਦੀ, ਔਰ ਮੈਂ ਸਮਝਦਾ ਕਿ ਜਿਹੜੇ ਸਾਡੇ ਇਸ ਖਿੱਤੇ ਦੇ ਲੋਕ ਨੇ, ਉਹਨਾਂ ਨੇ ਬੜਾ ਸੰਤਾਪ ਭੁਗਤਿਆ, ਆਤੰਕਵਾਦ ਦਾ ਇੱਕ ਕਾਲਾ ਦੌਰ ਗਿਆ, ਤੇ ਮੈਂ ਨਹੀਂ ਚਾਹੁੰਦਾ ਕਿ ਸਾਡਾ ਸੂਬਾ, ਸਾਡੀ ਜਵਾਨੀ ਫੇਰ ਉੱਧਰ ਜਾਵੇ। ਸਾਡੇ ਬਦਕਿਸਮਤੀ ਕੀ ਆ ਕਿ ਸਾਡੇ ਜਿਹੜੇ ਨੌਜਵਾਨ ਆ, ਜਿਹੜਾ ਸਾਡਾ ਟੈਲੈਂਟ ਆ, ਉਹਦੇ ਚੋਂ 1/3 ਤਾਂ ਵਿਦੇਸ਼ ਨੂੰ ਚਲਿਆ ਜਾਂਦਾ, ਉਹ ਤਾਂ ਉੱਥੇ ਚਲਿਆ ਜਾਂਦਾ, ਸਾਡੇ ਕੋਲੋਂ ਵੈਸੇ ਹੀ ਗਿਆ। ਜਿਹੜੇ ਬਾਕੀ ਨੇ ਉਹ ਬੇਰੁਜ਼ਗਾਰ ਬੈਠੇ ਆ, ਕਿਉਂਕਿ ਭਗਵੰਤ ਮਾਨ ਤੇ ਜਿਹੜੀਆਂ ਜਥੇਬੰਦੀਆਂ ਮਿਲ ਕੇ ਜੋ ਸਾਡੇ ਤੇ ਜ਼ੁਲਮ ਕਰਦੇ ਨੇ, ਉਹ ਸੂਬੇ ਦੇ ਹਾਲਾਤ ਵੀ ਖਰਾਬ ਕਰਦੇ ਆ। ਕੋਈ ਇਨਵੈਸਟਰ ਨਹੀਂ ਆ ਰਿਹਾ, ਕੋਈ ਨਹੀਂ ਨਵੀਂ ਇਨਵੈਸਟਮੈਂਟ ਆ ਰਹੀ, ਤਾਂ ਰੁਜ਼ਗਾਰ ਕਿੱਥੋਂ ਆਊਗਾ ਜੀ? ਰੁਜ਼ਗਾਰ ਸਰਕਾਰੀ ਨੌਕਰੀਆਂ ਨਾਲ ਹੀ ਥੋੜ੍ਹਾ ਆਉਣਾ। ਰੁਜ਼ਗਾਰ ਤਾਂ ਅਸੀਂ ਤਾਂ ਮੋਦੀ ਜੀ ਦਾ ਇਹ ਚਾਹੁੰਦੇ ਆ ਕਿ ਨੌਜਵਾਨਾਂ ਨੂੰ ਰੁਜ਼ਗਾਰ ਲੱਭਣਾ ਨਹੀਂ, ਰੁਜ਼ਗਾਰ ਦੇਣ ਵਾਲੇ ਬਣਾਉਣਾ। ਪਰ ਸਾਨੂੰ ਉਹੋ ਜਿਹਾ ਮਾਹੌਲ ਇੱਥੇ ਦਿਓਗੇ ਤਦ ਹੀ ਤਾਂ BJP, ਤਦ ਹੀ ਤਾਂ ਮੋਦੀ ਜੀ ਕੁਝ ਕਰ ਪਾਉਣਗੇ। ਤੇ ਜਦੋਂ ਉਹੋ ਜਿਹਾ ਮਾਹੌਲ ਨਹੀਂ ਦਿੰਦੇ, ਕਿੱਥੋਂ ਕਰ ਪਾਈਏ? ਤੇ ਜਿਹੜੇ ਬਾਕੀ ਰਹਿ ਜਾਂਦੇ ਆ, ਉਹ ਨਸ਼ਿਆਂ 'ਚ ਲਾਏ ਹੋਏ ਆ। ਨਸ਼ਿਆਂ ਦਾ ਜਿਹੜਾ ਰੁਜ਼ਗਾਰ ਆ, ਨਸ਼ਿਆਂ ਦਾ ਕਾਰੋਬਾਰ ਆ, ਉਹ 20% ਵਧਿਆ ਪੰਜਾਬ ਦੇ ਅੰਦਰ। ਇਹ ਸਰਕਾਰੀ ਅੰਕੜੇ ਨੇ, ਸਰਕਾਰ ਵੀ ਮੰਨਦੀ ਹੈ। ਤੇ ਉਸ ਨੂੰ ਕਿਵੇਂ ਰੋਕੋਗੇ? ਤੇ ਉਸ ਨੂੰ ਰੋਕਣਾ ਪਏਗਾ।
ਸਰ, 2 ਕਰੋੜ ਨੌਕਰੀਆਂ ਦੀ ਗੱਲ ਹੋਈ ਸੀ, ਹਰ ਸਾਲ ਦਿਆ ਕਰਾਂਗੇ ਮੋਦੀ ਸਾਹਿਬ ਵੱਲੋਂ ਜੀ।
ਅਰੇ ਮੋਦੀ ਸਾਹਿਬ ਤਾਂ ਨੌਕਰੀਆਂ ਦੇ ਰਹੇ ਆ ਭਾਈ, ਪੂਰੇ ਦੇਸ਼ 'ਚ ਹੀ ਦੇ ਰਹੇ ਆ, ਇਹਦੀ ਕੋਈ ਗੱਲ ਨਹੀਂ। ਲੋਕ ਤਦ ਹੀ ਤਾਂ ਸਵੀਕਾਰ ਕਰਦੇ ਆ, ਇਦਾਂ ਤਾਂ ਨਹੀਂ ਹੈ। ਇਹ ਠੀਕ ਆ ਵੀ ਤੁਹਾਡੇ ਕੋਲ ਅੰਕੜੇ ਨਹੀਂ ਆਏ ਹੁਣ, ਜਿਹੜੀਆਂ ਪ੍ਰਾਈਵੇਟ ਨੌਕਰੀਆਂ ਵੀ ਨੇ ਜਿਹੜੀਆਂ ਜਨਰੇਟ ਹੋ ਰਹੀਆਂ ਨੇ, ਜਿਹੜੀ ਇਨਵੈਸਟਮੈਂਟ ਬਾਹਰੋਂ ਆ ਰਹੀ ਹੈ। ਤੁਹਾਨੂੰ ਪਤਾ ਕਿ ਕਸ਼ਮੀਰ ਦੇ ਅੰਦਰ ਕੈਸੇ ਹਾਲਾਤ ਹੋ ਗਏ, ਉੱਥੇ ਬੇਰੁਜ਼ਗਾਰ ਨੌਜਵਾਨ ਕੋਈ ਨਹੀਂ ਲੱਭਦਾ। ਇੰਨੀ ਜ਼ਿਆਦਾ ਇਨਵੈਸਟਮੈਂਟ ਵਿਦੇਸ਼ਾਂ ਤੋਂ ਆਈ ਹੈ, ਉੱਥੋਂ ਦੇ ਮਾਹੌਲ ਇੰਨਾ ਸਾਜ਼ਗਾਰ ਬਣਾਤਾ ਮੋਦੀ ਸਰਕਾਰ ਨੇ, ਔਰ ਅੱਜ ਉੱਥੋਂ ਦੇ ਹਾਲਾਤ ਦੇਖ ਕੇ ਜਿਹੜੀ ਪਾਕ ਆਕੂਪਾਈਡ ਕਸ਼ਮੀਰ ਆ, ਉਹ ਖੁਦ ਕਹਿ ਰਹੇ ਆ, ਨਾਅਰੇ ਲਗਾ ਰਹੇ ਆ ਕਿ ਅਸੀਂ ਹਿੰਦੁਸਤਾਨ 'ਚ ਸ਼ਾਮਲ ਹੋਣਾ, ਉਹ ਆਪਣੇ ਆਪ ਸ਼ਾਮਲ ਹੋਣਾ ਚਾਹੁੰਦੇ ਆ। ਠੀਕ ਹੈ ਨਾ? ਇਹ ਮੋਦੀ ਸਰਕਾਰ ਨੇ ਤਾਂ ਇਦਾਂ ਦਾ 25 ਕਰੋੜ ਤੋਂ ਵੱਧ ਲੋਕਾਂ ਨੂੰ ਗਰੀਬੀ ਰੇਖਾ ਤੋਂ ਉੱਪਰ ਲੈ ਗਏ ਹਾਂ ਅਸੀਂ। ਇਹ ਛੋਟਾ ਕੰਮ ਆ ਸਰਕਾਰ ਦਾ ਸਾਡੀ ਦਾ? ਪਰ ਮੈਂ ਸਮਝਦਾ ਕਿ ਇਸੇ ਲਈ ਦੇਸ਼ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਤੀਜੀ ਵਾਰ ਵੀ ਮੋਦੀ ਜੀ ਨੂੰ ਲੈ ਕੇ ਆਉਣਾ। ਜਿੱਥੇ ਸੱਤਾ ਧਿਰ ਜ਼ਰੂਰੀ ਹੁੰਦੀ ਆ, ਉੱਥੇ ਵਿਰੋਧੀ ਧਿਰ ਸੂਝਵਾਨ ਤੇ ਮਜ਼ਬੂਤ ਹੋਵੇ, ਉਹ ਜ਼ਿਆਦਾ ਜ਼ਰੂਰੀ ਹੈ। ਮੈਂ ਇਹ ਸਮਝਦਾ ਕਿ ਪੰਜਾਬ ਦੇ ਅੰਦਰ ਲੋਕਾਂ ਨਾਲ ਧੋਖਾ ਕੀਤਾ, ਇੱਕ ਸੱਤਾ ਧਿਰ ਬਣ ਗਈ, ਇੱਕ ਵਿਰੋਧੀ ਧਿਰ ਬਣ ਗਈ ਔਰ ਆਪਸ 'ਚ ਨੂਰਾ ਕੁਸ਼ਤੀ ਖੇਲ ਰਹੇ ਆ। ਤੇ ਉਹਨਾਂ ਨੇ ਜੇ ਸਰਕਾਰ ਕੰਮ ਠੀਕ ਨਾ ਕਰਦੀ ਹੋਵੇ, ਵਿਕਾਸ ਠੀਕ ਨਾ ਕਰਦੀ ਹੋਵੇ, ਤਾਂ ਵਿਰੋਧੀ ਧਿਰ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਦੀ ਆਲੋਚਨਾ ਕਰੇ ਔਰ ਉਹਨਾਂ ਨੂੰ ਕਹੇ ਕਿ ਸਹੀ ਰਸਤੇ ਤੇ ਚੱਲੋ, ਕਰਪਸ਼ਨ ਨਾ ਕਰੋ। ਇਹ ਸਭ ਆਪਸ 'ਚ ਮਿਲੇ ਹੋਏ ਆ। ਔਰ ਦੂਜਾ, ਵਿਧਾਨ ਸਭਾ ਦਾ ਜਿਸ ਤਰ੍ਹਾਂ ਮਜ਼ਾਕ ਉੱਡਦਾ, ਉਹ ਰਾਜਾ ਵੜਿੰਗ ਸਾਹਮਣੇ ਪੰਜਾਬ ਕਾਂਗਰਸ ਦਾ ਪ੍ਰਧਾਨ ਆ, ਕੀ ਕਹਿ ਰਿਹਾ? ਚੁੱਪ ਕਰ, ਚੁੱਪ ਕਰ ਮੁੱਖ ਮੰਤਰੀ। ਮੁੱਖ ਮੰਤਰੀ ਕੋਈ ਥਾਣੇਦਾਰ ਨਹੀਂ ਹੁੰਦਾ, ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ। ਇਹ ਏਜੰਸੀਆਂ ਨੇ ਕੰਮ ਕਰਨਾ ਹੁੰਦਾ, ਜਾਂਚ ਕਰਨੀ ਆ ਪੁਲਿਸ ਫੋਰਸ ਨੇ ਕਰਨੀ ਹੈ, ਠੀਕ ਹੈ, ਬੰਦੇ ਪਕੜਨੇ ਆ ਉਹ ਪੁਲਿਸ ਫੋਰਸ ਨੇ ਪਕੜਨੇ ਆ, ਕਰਪਸ਼ਨ ਰੋਕਣੀ ਆ ਵਿਜੀਲੈਂਸ ਨੇ ਰੋਕਣੀ, ਤਾਂ ਮੁੱਖ ਮੰਤਰੀ ਦਾ ਕੀ ਕੰਮ ਆ ਜੀ ਉਹਦੇ 'ਚ? ਉਹਦੇ 'ਚ ਬਿਆਨਬਾਜ਼ੀ ਕਰੇ, ਉਹਦੇ 'ਚ ਬੋਲੇ। ਇਹ ਮੈਂ ਸਮਝਦਾ ਪੰਜਾਬ ਦੇ ਨਾਲ ਇੱਕ ਮਜ਼ਾਕ ਹੋ ਰਿਹਾ। ਇੱਕ ਐਸਾ ਮੁੱਖ ਮੰਤਰੀ ਆ ਜਿਹੜਾ ਸਿਰਫ ਉੱਥੇ ਇੱਕ ਡਰਾਮਾ ਕਰ ਰਿਹਾ, ਜਿਵੇਂ ਬਾਕੀ ਨਾਟਕ ਕਰਦਾ ਸੀ ਉਹ, ਤੇ ਉਹ ਸਹੀ ਮਾਹੌਲ ਦੇ ਅੰਦਰ ਸਹੀ ਕੰਮ ਨਹੀਂ ਕਰ ਰਿਹਾ।
ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਰਹੀ ਹੈ 13-0 ਨਾਲ ਜਿੱਤਾਂਗੇ, ਤੇ ਭਾਰਤੀ ਜਨਤਾ ਪਾਰਟੀ ਕਿੰਨੀਆਂ ਕੁ ਸੀਟਾਂ ਲੈ ਕੇ ਪੰਜਾਬ ਚੋਂ ਨਿਕਲ ਸਕਦੀ ਹੈ?
ਉਹ ਕਹਿੰਦੇ ਨਾਈਆ ਵਾਲ ਕਿੱਡੇ ਕਿੱਡੇ, ਕਹਿੰਦਾ ਜਜਮਾਨ ਅੱਗੇ ਹੀ ਡਿੱਗਣੇ ਆ, 4 ਤਰੀਕ ਆ ਲੈਣ ਦਿਓ। ਮੈਂ ਉਹਦੇ 'ਚ ਕੀ ਦੱਸਣਾ, ਸਾਹਮਣੇ ਹੀ ਆ ਜਾਣਾ, ਤੁਸੀਂ ਦੇਖਿਓ।